ਹਵਾ ਆਈ, ਉਹ ਇੱਕ ਐਂਗਲ ਮੋੜਤਾ ਥੱਲੇ, ਕਹਿੰਦੇ ਵਧੀਆ ਜਿਹਾ ਪਾ ਉਰੇ। ਹੁਣ ਫੇਰ ਦੁਬਾਰਾ ਹੁਣ ਬੜੇ ਲਾ ਕੇ ਉੱਥੇ ਇੱਕ ਕਿਸਮ ਦੀ ਰਾਮ ਤਲਾਈ ਤੇ ਛੱਤ ਪਾ ਦਿੱਤੀ। ਤਲਾਈ ਤੇ ਰਾਮ, ਉੱਥੇ ਰਾਮ ਆਉਂਦਾ ਸੀ ਪਹਿਲਾ। ਸੋਕੜਾ ਬੱਚੇ ਨੂੰ ਸੋਕਾ ਲੱਗਿਆ ਹੋਵੇ, ਸੋਕੜਾ ਲੱਗ ਜਾਂਦਾ ਹੈ, ਅਠਾਹ ਹੋਵੇ, ਹੋਰ ਬਹੁਤ ਕੁਛ ਹੈ। ਮੈਂ ਫੇਰ ਸਹੀ, ਇਹ ਉਹ ਰਾਮ ਤਲਾਈ ਹੈ। ਇਧਰ ਜਿੱਥੇ ਪੰਜ ਦੁੱਖ ਨਿਵਾਰ ਸਰ ਸਰੋਵਰ ਹੈ, ਇੱਥੇ ਹੁਣ ਸਾਰੇ ਹੀ ਦੁੱਖ ਟੁੱਟਦੇ ਨੇ। ਕਿਉਂ ਕਿ ਨਾਮ ਦੀ ਰੰਗਨ ਇੱਥੇ ਐਸੀ ਹੈ, ਦੁੱਖ ਟੁੱਟ ਜਾਣ ਸਰੀਰਾਂ ਦੇ। ਔਰ ਦੂਸਰਾ, ਜੇ ਤੂੰ ਸਾਧ ਸੰਗਤ ਵਿੱਚ ਆਵੇਂ, ਸੰਤਾਂ ਦੀ ਸੰਗਤ ਚ ਆ ਜਾਵੇਂ, ਤੇਰੇ ਸਾਰੇ ਦੁੱਖ ਰੋਗ ਕਸ਼ਟ ਕੱਟੇ ਜਾਣਗੇ, ਟੁੱਟ ਜਾਣਗੇ ਬੰਧਨ ਸਭ ਤੇਰੇ, ਸੰਗਤ ਕਰ ਲੈ। ਸਾਡੇ ਜਨਰਲ ਸਕੱਤਰਾਂ ਨੇ ਵੀ ਬੋਲਣਾ, ਮੈਂ ਅੱਜ ਤਾਂ ਨਹੀਂ ਤਾਂ ਤਿੰਨ ਸਾਢੇ ਤਿੰਨ ਤੱਕ ਲੈ ਜਾਣਾ, ਸਮਾਪਤੀ ਤੇ ਕਰ ਲਈ। ਪਾਠ ਪ੍ਰਕਾਸ਼ ਨੇ ਔਰ ਵੀ ਹੋਣੇ ਨੇ, ਔਰ ਨਿਰੰਤਰ ਲੜੀਆਂ ਵੀ ਜਿਨ੍ਹਾਂ ਦੇ ਹੋ ਚੁੱਕੇ ਨੇ, ਨਿਰੰਤਰ ਲੜੀਆਂ ਚੱਲ ਰਹੀਆਂ ਨੇ ਪਾਠਾਂ ਦੀਆਂ। ਧੰਨ ਬਾਬਾ ਪੂਰਨ ਦਾਸ ਜੀ, ਧੰਨ ਤੁਹਾਡੀ ਕਮਾਈ ਹੈ। ਧੰਨ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਤੈਂ ਤਾਂ ਜਗਤ ਦੇ ਵਿੱਚ ਐ ਜਿਵੇਂ ਨਾਮ ਦੀਆਂ ਦਾਤਾਂ ਵਰਤਾ ਦਿੱਤੀਆਂ, ਧੰਨ ਤੁਹਾਡੀ ਕਮਾਈ। ਮੈਨੂੰ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਤੋਂ ਦੂਰ ਨਾ ਕਰੀ। ਪੜ੍ਹ ਲਈਏ। ਅੱਜ ਮੇਰੇ ਵਾਲਾ ਜਥਾ ਨਹੀਂ ਹਾਂ ਭਰਦਾ, ਬੈਠ ਗਏ, ਕਹਿੰਦੇ ਨਹੀਂ, ਬਰਾਗ ਚ ਜ਼ਿਆਦੇ ਹੋ ਗਏ, ਮਗਰੋਂ ਤਾਂ ਆਵਾਜ਼ ਆਈ ਹੈ। ਕਰ ਲਓ ਬੇਨਤੀਆਂ। ਮੈਨੂੰ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਤੋਂ ਦੂਰ ਨਾ ਕਰੀ। ਰੱਖਿਓ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਤੋਂ ਦੂਰ ਨਾ ਕਰੀ। ਮੈਨੂੰ ਮੈਨੂੰ ਚਰਨਾਂ ਤੋਂ ਜੀ ਦੂਰ ਨਾ ਕਰੀਂ ਬਾਬਾ, ਚਰਨਾਂ ਤੋਂ ਜੀ ਦੂਰ ਨਾ ਕਰੀਂ। ਓ
ਚਰਨਾਂ ਤੋਂ ਜੀ ਦੂਰ ਨਾ ਕਰੀਂ, ਚਰਨਾਂ ਤੋਂ ਜੀ ਦੂਰ ਨਾ ਕਰੀਂ।
ਰੱਖਿਓ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬਣੀ। ਰੱਖਿਓ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬਣੀ ਮੈਨੂੰ।
ਰੱਖਿਓ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਬਣੀ। ਮੈਨੂੰ ਰੱਖਿਓ ਚਰਨਾਂ ਦੇ ਨਾਲ।